ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਸੂਟ ਦੀ ਕਟਿੰਗ ਲੈ ਕੇ ਆਏ ਆ ਜੀ। ਇਹ ਪੂਰਾ ਸੂਟ 5 ਮੀਟਰ ਕੱਪੜਾ ਹੈ ਜੀ, ਠੀਕ ਹੈ ਜੀ। ਅੱਜ ਆਪਾਂ ਇਹ ਸੂਟ ਦੀ ਕਟਿੰਗ ਕਰਾਂਗੇ। ਵਾਰ-ਵਾਰ ਸੂਟਾਂ ਦੀ ਕਟਿੰਗ ਪਾਉਣ ਦਾ ਸਾਡਾ ਮਕਸਦ ਇਹੀ ਹੁੰਦਾ ਹੈ ਜੀ, ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ ਜੀ। ਅੱਡ ਅੱਡ ਨਾਪਾਂ ਦੇ ਸੂਟ ਹੁੰਦੇ ਹਨ, ਠੀਕ ਹੈ ਜੀ, ਤਾਂ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਸਕੇ ਜੀ। ਜੇ ਤੁਸੀਂ ਸਾਡੀਆਂ ਵੀਡੀਓ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੀ ਮੈਂਬਰਸ਼ਿਪ ਵੀ ਲੈ ਸਕਦੇ ਹੋ ਜੀ, ਠੀਕ ਹੈ ਜੀ। ਹੁਣ ਜੀ ਆਪਾਂ ਸੂਟ ਦੀ ਕਟਿੰਗ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨਾਪ ਦੇਖ ਲੈਂਦੇ ਹਾਂ। ਕਮੀਜ਼ ਦੀ ਲੰਬਾਈ ਹੈਗੀ 43 ਇੰਚ, ਘੇਰਾ 23 ਇੰਚ ਹੈ ਜੀ, ਠੀਕ ਹੈ। ਬਾਕੀ ਆਪਾਂ ਬਾਅਦ ਚ ਦੇਖਦੇ ਹਾਂ ਜੀ, ਇਹਦੇ ਅਕੋਰਡਿੰਗ ਆਪਾਂ ਤੈਅ ਲਾ ਲੈਂਦੇ ਹਾਂ ਕਮੀਜ਼ ਦੀ। ਸਭ ਤੋਂ ਪਹਿਲਾਂ ਜੀ ਆਪਾਂ ਕਮੀਜ਼ ਦੀ ਲੰਬਾਈ ਦੇਖ ਲੈਂਦੇ ਹਾਂ ਜੀ। 43 ਇੰਚ ਲੰਬਾਈ ਸੀਗੀ, 3 ਇੰਚ ਪਲੱਸ ਕਰਨੇ ਵਿੱਚ 46 ਇੰਚ ਹੋ ਗਈ ਜੀ, ਠੀਕ ਹੈ। 46 ਇੰਚ ਦਾ ਆਪਾਂ ਕੱਪੜਾ ਡਬਲ ਕਰ ਲੈਣਾ ਹੈ ਜੀ, ਡਬਲ ਕਰਕੇ ਰੱਖ ਲੈਣਾ ਕੱਪੜਾ ਆਪਾਂ ਨੇ, ਠੀਕ ਹੈ ਜੀ। ਹੁਣ ਇਹ ਡਬਲ ਕਰਕੇ ਕੱਪੜਾ ਰੱਖਿਆ ਆਪਾਂ ਨੇ, ਆਪਾਂ ਨੇ ਕਈ ਜਗ੍ਹਾ ਤੇ ਨਾਪ ਲੈਣਾ ਜੀ ਇਹ ਵੀ 46 ਇੰਚ ਹੈਗਾ ਜੀ ਬਰਾਬਰ। ਆਪਾਂ ਖੁੱਲ੍ਹਾ ਹੀ ਨਾਪਾਂਗੇ, ਜਿੰਨਾ ਇਹਦਾ ਅਰਜ ਹੈ ਕੱਪੜੇ ਦਾ ਉਨਾ ਹੀ ਆਪਾਂ ਡਬਲ ਕੱਪੜਾ ਕਰ ਲੈਣਾ ਜੀ ਇਹ, ਠੀਕ ਹੈ। 46 46 ਇੰਚ ਤਿੰਨ ਚਾਰ ਜਗ੍ਹਾ ਤੇ ਨਾਪ ਲੈਣਾ ਜੀ। ਫਿਰ ਆਪਾਂ ਕੀ ਕਰਨਾ, ਆਪਾਂ ਨੇ ਸਿਰਫ ਕੱਲੀ ਲੰਬਾਈ ਉਹ ਸਾਰੀ ਕਟਿੰਗ ਕਰ ਦੇਣੀ ਆਪਾਂ ਨੇ, ਪੱਲੇ ਅੱਡ ਕਰ ਲੈਣੇ ਆਪਾਂ ਨੇ, ਕਮੀਜ਼ ਦਾ ਕੱਪੜਾ ਅੱਡ ਕਰ ਲੈਣਾ ਆਪਾਂ ਨੇ ਇਹ, ਠੀਕ ਹੈ। ਘੇਰਾ ਬਾਅਦ ਚ ਨਾਪਦੇ ਹਾਂ ਜੀ ਆਪਾਂ। ਹੁਣ ਆਪਾਂ ਇਹ ਘੇਰਾ ਦੇਖਦੇ ਹਾਂ, ਘੇਰਾ ਇਹਦਾ 23 ਇੰਚ ਤਿਆਰ ਹੈ ਜੀ। ਆਪਾਂ ਨੇ 4 ਇੰਚ ਫਾਲਤੂ ਰੱਖਣਾ ਹੈ ਜੀ ਵਿੱਚ, ਮਤਲਬ 27 ਇੰਚ ਦੇ ਨਿਸ਼ਾਨ ਲਾ ਲੈਣੇ ਆਪਾਂ ਨੇ, ਠੀਕ ਹੈ। ਇੱਥੇ ਵੀ ਤਿੰਨ ਚਾਰ ਜਗ੍ਹਾ ਤੇ ਨਿਸ਼ਾਨ ਲਾ ਲੈਣੇ 27 ਇੰਚ ਦੇ। ਇਹ ਮੂਹਰੇ ਕਮੀਜ਼ ਹੋ ਜਾਊਗਾ, ਪਿੱਛੇ ਪੱਲੇ ਹੋ ਜਾਣਗੇ, ਕੱਪੜਾ ਬਚੂਗਾ ਜੀ। ਜਿਹੜੇ ਸਿਲਾਈ ਕਰਨ ਨਵੇਂ ਲੱਗੇ ਆ ਜੀ, ਉਹ ਘੇਰਾ 4 ਇੰਚ ਰੱਖਿਆ ਕਰ ਵੱਧ, ਕਿਉਂਕਿ ਕਈ ਵਾਰ ਘੱਟ ਵੱਧ ਹੋ ਜਾਂਦਾ ਹੈ ਜੀ। ਵੈਸੇ ਤਾਂ ਆਪਾਂ 3 ਇੰਚ ਰੱਖਦੇ ਸਿੰਪਲ ਸੂਟ ਦਾ ਜੀ, 4 ਇੰਚ ਉਹਦਾ ਸੂਟ ਰੱਖਿਆ ਜੀ, ਇਹਨਾਂ ਦੇ ਪਾਈਪਿੰਗ ਵਗੈਰਾ ਕੱਢਣੀ ਹੁੰਦੀ ਹੈ ਜੀ, ਠੀਕ ਹੈ। ਜਿਹੜੇ ਜਿਹੜੇ ਨਵੇਂ ਲੱਗੇ ਆ ਜੀ, ਉਹ 4 ਇੰਚ ਰੱਖਣ, ਕਿਉਂਕਿ ਕੱਪੜਾ ਘੱਟ ਵੱਧ ਜਾਂਦਾ ਹੈ ਜੀ ਉਹਨਾਂ ਕੋਲ, ਠੀਕ ਹੈ। ਖੁੱਲ੍ਹਾ ਡੁੱਲ੍ਹਾ ਕੱਪੜਾ ਹੁੰਦਾ ਫਿਰ ਮੋੜਨ ਵਾਸਤੇ ਚਾਕ, ਐਸ ਕਰਕੇ 4 ਇੰਚ ਕੱਪੜਾ ਫਾਲਤੂ ਰੱਖਿਆ ਕਰੋ। ਹੁਣ ਜੀ ਆਪਾਂ ਕਮੀਜ਼ ਦੇ ਪੱਲੇ ਲਾ ਲੈਂਦੇ ਆ ਜੀ। ਜਿਹੜਾ ਆਪਾਂ ਨਿਸ਼ਾਨ ਲਾਇਆ ਸੀ ਨਾ, ਉਹਦੇ ਉੱਤੇ ਉੱਤੇ ਕਟਿੰਗ ਕਰ ਲੈਂਦੇ ਆ ਜੀ ਕਮੀਜ਼ ਦੀ। ਸਲਵਾਰ ਦੇ ਪੱਲਿਆਂ ਨਾਲ ਫਿਰ ਕਮੀਜ਼ ਅੱਡ ਹੋ ਜਾਊਗਾ ਜੀ, ਠੀਕ ਹੈ। ਆਪਾਂ ਨੇ ਕਮੀਜ਼ ਦੇ ਪੱਲੇ ਲਾ ਲਏ ਆ ਜੀ। ਇਹ ਕਮੀਜ਼ ਦੇ ਕੱਟ ਆਪਾਂ ਬਾਅਦ ਚ ਪਾਵਾਂਗੇ, ਪਹਿਲਾਂ ਆਪਾਂ ਪੱਲੇ ਤੇ ਸਲਵਾਰ ਦੀ ਕਟਿੰਗ ਕਰਾਂਗੇ ਜੀ, ਬਾਹਾਂ ਦੀ ਕਟਿੰਗ ਕਰਾਂਗੇ ਜੀ। ਤੁਸੀਂ ਸਾਡੀ ਵੀਡੀਓ ਨਾ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਚੰਗੀ ਤਰ੍ਹਾਂ ਸਮਝ ਆ ਸਕੇ ਜੀ, ਠੀਕ ਹੈ। ਹੁਣ ਆਪਾਂ ਸਲਵਾਰ ਦੇ ਪੱਲੇ ਕਟਿੰਗ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਸਲਵਾਰ ਦਾ ਨਾਪ ਦੇਖ ਲਓ ਜੀ। ਸਲਵਾਰ 38 ਇੰਚ ਤਿਆਰ ਹੈ ਜੀ, ਮੂਹਰੀ 6.5 ਇੰਚ ਹੈ, ਬੈਲਟ 24 ਹੈ। 38 ਵਿੱਚ ਮਾਈਨਸ 5 ਕਰ ਦੇਣੇ ਜੀ, ਬੈਲਟ ਤੇ ਕੱਢ ਦੇਣੇ ਆਪਾਂ ਵਿੱਚ ਦੇ, ਠੀਕ ਹੈ।
33 ਰਹਿ ਗਏ ਜੀ, ਵਿੱਚ ਇੱਕ ਪਲੱਸ ਕਰ ਦੇਣਾ ਜੀ, 34। 34 ਇੰਚ ਆਪਾਂ ਕਟਿੰਗ ਕਰਨੀ ਜੀ ਪੱਲੇ, ਠੀਕ ਹੈ ਜੀ। ਇੱਕ ਵਾਰ ਫੇਰ ਸੁਣ ਲਓ ਜੀ, 38 ਵਿੱਚ ਮਾਈਨਸ 5 ਕਰਨੇ ਆ, 33 ਹੋ ਗਏ। 33 ਇੱਕ ਪਲੱਸ ਕਰਨਾ ਆਪਾਂ ਨੂੰ ਬੈਲਟ ਵਿੱਚ ਜੋੜਨ ਵਾਸਤੇ ਤੇ ਮੂਹਰੀ ਬਣਾਉਣ ਵਾਸਤੇ। ਤੇ ਹੁਣ 34 ਇੰਚ ਆਪਾਂ ਕਟਿੰਗ ਕਰਾਂਗੇ ਪੱਲਿਆਂ ਦੀ, ਠੀਕ ਹੈ ਜੀ। ਸਲਵਾਰ ਦੇ ਪੱਲੇ ਨਾਪਦੇ ਆ ਜੀ, 34 ਇੰਚ ਆਪਾਂ ਨਿਸ਼ਾਨ ਲਾ ਲਾਂਗੇ ਜੀ, ਠੀਕ ਹੈ। 34 ਇੰਚ ਇੱਧਰ ਨਿਸ਼ਾਨ ਲਾ ਲਾਂਗੇ। ਹੁਣ ਧਿਆਨ ਨਾਲ ਦੇਖਿਓ, ਇਹ 6.5 ਇੰਚ ਮੂਹਰੀ ਹੈ ਜੀ ਆਪਣੀ। ਆਪਾਂ ਖੁੱਲ੍ਹਾ ਹੀ ਨਾਪਾਂਗੇ ਸਿੰਪਲ। ਆਪਾਂ 13 ਇੰਚ ਇੱਥੇ ਪੱਲਿਆਂ ਨਿਸ਼ਾਨ ਲਾ ਲਾਂਗੇ। 6.5 ਇੰਚ ਮੂਹਰੀ ਨੂੰ ਪੱਲਿਆਂ ਨਿਸ਼ਾਨ 13 ਇੰਚ ਤੇ ਲਾਵਾਂਗੇ। ਇੱਥੇ ਆਪਣੀ ਮੂਹਰੀ ਪੂਰੀ ਹੋ ਗਈ ਜੀ ਇੱਧਰ। ਤੇ ਕੁੰਦੇ ਕਟਿੰਗ ਕਰਨੇ ਆਪਾਂ ਨੇ, ਤੇ ਉਹਦਾ ਖਰਚਾ ਹੀ ਪਾਵਾਂਗੇ 1.5 ਇੰਚ ਦਾ, ਠੀਕ ਹੈ। ਆਪਣੇ ਕੋਲ ਵਾਧੂ ਸੀ ਕੱਪੜਾ, ਐਸ ਕਰਕੇ ਆਪਾਂ ਨੇ ਪੂਰੇ ਪੱਲੇ ਪਾ ਲਏ ਜੀ। ਇਹਦੇ ਨਿਸ਼ਾਨ ਨਾਲ ਨਿਸ਼ਾਨ ਮਿਲਾ ਦਾਂਗੇ ਜੀ। ਇਹਨਾਂ ਨਿਸ਼ਾਨਾਂ ਦੇ ਉੱਪਰ ਹੀ ਕਟਿੰਗ ਕਰਨੀ ਆਪਾਂ ਨੇ, ਠੀਕ ਹੈ ਜੀ। ਹੁਣ ਆਪਾਂ ਕੱਟ ਕਰ ਦੇਣਾ ਜੀ ਸਾਰਾ। ਇਹ ਆਪਾਂ ਨੇ ਪੱਲੇ ਅੱਡ ਕਰ ਲਏ ਜੀ। ਆਪਾਂ ਸਲਵਾਰ ਦੇ ਕੁੰਦੇ ਲਾਉਣ ਤੋਂ ਪਹਿਲਾਂ ਬਾਹਾਂ ਦੀ ਕਟਿੰਗ ਕਰ ਲੈਣੇ ਆ ਜੀ। ਬਾਂਹ ਦੀ ਲੰਬਾਈ ਹੈਗੀ 17 ਇੰਚ, ਬਾਂਹ ਮੂਹਰੀ ਹੈਗੀ 5.5 ਇੰਚ, ਠੀਕ ਹੈ। ਆਪਾਂ 2 ਇੰਚ ਬਾਂਹ ਵੱਧ ਰੱਖਾਂਗੇ, 19 ਇੰਚ ਦੀ ਕਟਿੰਗ ਕਰਾਂਗੇ ਜੀ। ਬਾਂਹ ਮੂਹਰੀ ਸੇਮ ਰੱਖਣੀ ਹੈ ਜੀ, ਠੀਕ ਹੈ। ਹੁਣ ਇੱਥੇ 19 ਇੰਚ ਬਾਂਹ ਕਟਿੰਗ ਕਰ ਲੈਣੇ ਆ ਜੀ। ਆਪਾਂ 19 ਇੰਚ ਨਿਸ਼ਾਨ ਲਾਵਾਂਗੇ ਜੀ ਬਾਂਹ। ਇਹ ਕੱਪੜਾ ਮੈਂ ਡਬਲ ਤੈਅ ਕਰਕੇ ਰੱਖ ਲਿਆ ਜੀ, ਠੀਕ ਹੈ। ਆ ਦੇਖੋ, ਖੁੱਲ੍ਹਾ ਪਾਸਾ ਆਪਣੇ ਵੱਲ ਰੱਖਣਾ ਹੈ ਜੀ, ਬੰਦ ਪਾਸਾ ਸਾਹਮਣੇ ਰੱਖਣਾ ਹੈ ਜੀ, ਠੀਕ ਹੈ। ਹਮੇਸ਼ਾ ਹੀ ਬਾਂਹ ਕਟਿੰਗ ਕਰਨ ਤੋਂ ਪਹਿਲਾਂ 19 ਇੰਚ ਨਿਸ਼ਾਨ ਆਪਣੇ ਉੱਪਰਲੇ ਪਾਸੇ ਲਾ ਲਿਆ, 19 ਨਿਸ਼ਾਨ ਆਪਣੇ ਵੱਲ ਲਾ ਲਿਆ, ਠੀਕ ਹੈ। ਇਹ ਆਪਾਂ ਦੋਨਾਂ ਨਿਸ਼ਾਨਾਂ ਨੂੰ ਮਿਲਾ ਦਾਂਗੇ ਤੇ ਆਪਣੀ ਬਾਹਾਂ ਦਾ ਕੱਪੜਾ ਅੱਡ ਹੋ ਜਾਊਗਾ ਜੀ। ਆਪਾਂ ਬਾਹਾਂ ਦਾ ਕੱਪੜਾ ਅੱਡ ਕਰ ਲੈਂਦੇ ਆ ਜੀ, ਠੀਕ ਹੈ ਜੀ। ਹੁਣ ਆਪਾਂ ਕਾਟ ਪਾਉਣੇ ਆ ਜੀ ਬਾਂਹ ਦੀ। ਆਪਾਂ ਨੇ ਕਾਟ 3 ਇੰਚ ਪਰ ਪਾਉਣੀ ਹੈ ਜੀ। 3 ਇੰਚ ਹੇਠਾਂ ਲਾਵਾਂਗੇ, 3 ਇੰਚ ਨਿਸ਼ਾਨ ਉੱਪਰ ਲਾਵਾਂਗੇ। ਉੱਪਰ ਤਾਂ ਲਾਉਣੀ ਨਿਸ਼ਾਨ ਜੀ, ਮੈਂ ਥੋੜ੍ਹਾ ਸਮਝਣ ਵਾਸਤੇ ਲਾਉਣੀ ਹੈ ਜੀ, ਠੀਕ ਹੈ। ਵੈਸੇ ਨਿਸ਼ਾਨ ਨਹੀਂ ਲਾਉਣਾ ਹੈਗਾ ਉੱਪਰ, ਥੋੜ੍ਹਾ ਚੰਗੀ ਤਰ੍ਹਾਂ ਸਮਝ ਆ ਸਕੇ ਉਵੇਂ ਨਿਸ਼ਾਨ ਲਾਉਣਾ ਹੈ ਜੀ। ਹੁਣ ਇਹਦੇ ਮੋਢੇ 9.5 ਇੰਚ ਤਿਆਰ ਹੈ ਜੀ, ਠੀਕ ਹੈ। ਇੱਥੇ ਆਪਾਂ 9 ਇੰਚ ਤੇ ਨਿਸ਼ਾਨ ਲਾਵਾਂਗੇ ਕਾਟ ਦਾ, ਠੀਕ ਹੈ। ਜੇ ਮੋਢੇ ਕਮੀਜ਼ ਦੇ ਮੋਢੇ 9.5 ਇੰਚ ਤਿਆਰ ਆ ਤੇ ਬਾਂਹ ਦੇ ਮੋਢੇ 9 ਇੰਚ ਹੀ ਰੱਖਣੇ ਆ। ਸੋ ਆਪਾਂ ਇਹ ਜਿਹੜੀ ਨਿਸ਼ਾਨ ਲਾਏ ਤਾਂ ਕਾਟ ਪਾ ਦਾਂਗੇ ਆਪਾਂ ਐਦਾਂ ਕਰਕੇ। ਕਾਟ ਅੱਗੇ ਤੱਕ ਨਹੀਂ ਲੈ ਕੇ ਜਾਣੀ ਜੀ, ਇੱਥੇ ਹੀ ਕਰ ਦੇਣੀ, 1.5 ਇੰਚ ਹੇਠਾਂ ਕਰ ਦੇਣੀ ਕਾਟ, ਠੀਕ ਹੈ ਜੀ। ਐਵੇਂ ਕਾਟ ਰੱਖਣੀ ਹੈ। ਜਿੰਨੇ ਆਪਣੇ ਮੋਢੇ ਤਿਆਰ ਉੱਥੇ ਕਟਿੰਗ ਕਰਨੀ ਹੈ ਆਪਾਂ ਨੇ, ਉੱਥੋਂ ਕਾਟ ਪਾਉਣੀ ਸ਼ੁਰੂ ਕਰਨੀ ਹੈ ਜੀ, ਠੀਕ ਹੈ। ਹੁਣ ਇਸ ਤਰ੍ਹਾਂ ਆਪਾਂ ਬਾਂਹ ਮੂਹਰੀ ਰੱਖ ਲਾਂਗੇ।
5.5 ਇੰਚ ਪੂਰੀ ਬਾਂਹ ਮੂਹਰੀ ਤਿਆਰ ਹੈ ਜੀ। ਆਪਾਂ 1.5 ਇੰਚ ਵੱਧ ਰੱਖਾਂਗੇ ਕੱਪੜਾ, 7 ਇੰਚ। 7 ਇੰਚ ਦਾ ਨਿਸ਼ਾਨ ਬਾਹਰ ਬਾਹਰ ਕੱਢ ਦਾਂਗੇ ਜੀ, ਠੀਕ ਹੈ। ਤੇ ਇੱਕ ਇਹ ਹੈਗੀ ਹੈ ਫਿਟਿੰਗ ਦਾ ਨਿਸ਼ਾਨ, ਜਿਹੜੀ ਆਪਾਂ ਨੇ ਸਿਲਾਈ ਲਾਉਣੀ ਜੀ, ਇਹ ਉਹ ਨਿਸ਼ਾਨ ਆ, ਇਹ ਪਰ ਸਿਲਾਈ ਲੱਗਣੀ ਹੈ। ਇਹ ਐਕਸਟਰਾ ਕੱਪੜਾ ਰੱਖਿਆ ਵਿੱਚ ਆਪਣੇ ਬਾਹਾਂ ਦੇ। ਹੁਣ ਆਪਾਂ ਕਟਿੰਗ ਕਰ ਦਾਂਗੇ। ਠੀਕ ਹੈ, ਐਦਾਂ ਹੀ ਕਟਿੰਗ ਕਰਨੀ ਹੈ ਜੀ। ਬਾਂਹ ਦੀ ਕਟਿੰਗ ਹੋ ਗਈ ਹੈ ਜੀ। ਹੁਣ ਆਪਾਂ ਫਰੰਟ ਦੀ ਕਾਟ ਪਾ ਲਾਂਗੇ ਬਾਂਹ ਦੀ, ਠੀਕ ਹੈ। ਉਹ ਵੀ ਅੱਧਾ ਇੰਚ ਹੀ ਪਾ ਲਾਂਗੇ, ਇੱਥੇ ਚੱਕ ਕੇ ਪਾਉਣੀ ਹੈ ਫਿਟਿੰਗ ਕੋਲ ਤੇ ਹੀ। ਸਿਰਫ ਗਲਾਈ ਦੇਣੀ ਹੈ ਜੀ ਆਪਾਂ ਥੋੜੀ ਜੀ ਐਦਾਂ ਕਰਕੇ, ਠੀਕ ਹੈ। ਇਹ ਦੋ ਪੱਲੇ ਬਾਂਹ ਦੇ ਹੇਠਾਂ ਛੱਡ ਲੈਣੇ ਜੀ, ਦੋ ਪੱਲੇ ਹੱਥ ਚੱਕ ਲੈਣੇ ਜੀ। ਇਹ ਕਾਟ ਪਾ ਦਾਂਗੇ। ਇਹ ਕਮੀਜ਼ ਦੇ ਮੂਹਰਲੇ ਪੱਲੇ ਤੇ ਆਉਣੀ ਚਾਹੀਦੀ ਕਾਟ, ਬੈਕ ਤੇ ਨਹੀਂ ਕਰਨੀ, ਨੇ ਖਿੱਚ ਪੈਣ ਲੈਣੀ ਪਈ ਤੇ ਬਾਹਾਂ ਨੂੰ, ਠੀਕ ਹੈ। ਐਦਾਂ ਕਾਟ ਪਾਉਣੀ ਹੈ ਜੀ ਇਹ, ਠੀਕ ਹੈ। ਬਾਹਾਂ ਦੀ ਕਟਿੰਗ ਹੋ ਚੁੱਕੀ ਹੈ ਜੀ। ਹੁਣ ਕੁੰਦੇ ਕੱਟਦੇ ਆ salwar ਦੇ। ਬਾਹਾਂ ਕੱਟਣ ਤੋਂ ਬਾਅਦ ਜਿਹੜਾ ਕੱਪੜਾ ਆਪਣਾ ਬਚਿਆ ਸੀਗਾ ਨਾ, ਆਪਾਂ ਸਾਰਾ ਡਬਲ ਕਰਕੇ ਰੱਖ ਲਿਆ ਜੀ, ਠੀਕ ਹੈ। ਇਹਦੇ ਵਿੱਚੋਂ ਹੀ ਆਪਾਂ salwar ਦੇ ਕੁੰਦੇ ਕੱਢਣੇ ਆ ਜੀ, ਇਹਦੇ ਵਿੱਚੋਂ ਹੀ ਬੈਲਟ ਕੱਢਣੀ ਹੈ ਜੀ। ਸਭ ਤੋਂ ਪਹਿਲਾਂ ਆਪਾਂ ਕੱਪੜਾ ਨਾਪ ਲੈਂਦੇ ਕਿੰਨਾ ਬਚਿਆ ਜੀ ਕੱਪੜਾ ਆਪਣਾ। ਆ ਦੇਖੋ, 44 ਇੰਚ ਕੱਪੜਾ, ਡਬਲ ਕੱਪੜਾ ਬਚਿਆ ਜੀ ਆਪਣਾ, ਠੀਕ ਹੈ। ਇਹਦੇ ਵਿੱਚ ਆਪਾਂ ਐਸਟੀਮੇਟ ਲਾ ਲੈਂਦੇ ਵੀ ਕਿੱਥੇ ਕਿੱਥੋਂ ਆਪਣੀ ਬੈਲਟ ਪੈਣੀ ਹੈ ਜੀ ਤੇ ਕਿੱਥੋਂ ਆਪਾਂ ਨੇ ਕੁੰਦੇ ਕੱਢਣੇ ਆ ਜੀ, ਠੀਕ ਹੈ। ਹੁਣ ਆਹ ਦੇਖੋ, 34 ਇੰਚ ਆਪਣੀ ਲੰਬਾਈ ਤਿਆਰ ਸੀਗੀ, salwar ਦੀ ਕਟਿੰਗ ਕਰਨੀ ਹੈ। 34 ਇੰਚ ਆਪਾਂ ਕੁੰਦੇ ਪਾਉਣੇ ਆ ਜੀ ਆਪਾਂ ਨੇ, ਠੀਕ ਹੈ। ਤੇ ਉੱਤੇ ਕੱਪੜਾ ਕਿੰਨਾ ਬਚਦਾ ਜੀ ਆਪਣਾ? 10 ਇੰਚ ਕੱਪੜਾ ਬਚਦਾ ਏ ਜੀ। ਚੋਂ ਆਪਾਂ ਨੇ ਬੈਲਟ ਦਾ ਕੱਪੜਾ 7.5 ਇੰਚ ਲੈਣਾ ਹੈ ਜੀ। 5 ਇੰਚ ਬੈਲਟ ਤਿਆਰ ਹੈ ਜੀ, 2.5 ਇੰਚ ਐਕਸਟਰਾ ਲੈਣਾ ਜੀ ਕੱਪੜਾ ਬੈਲਟ ਦਾ। 7.5 ਇੰਚ ਕਟਿੰਗ ਕਰਨੀ ਹੈ। ਸੋ ਆਪਾਂ ਉੱਪਰ ਤੋਂ ਹੀ ਬੈਲਟ ਪਾਵਾਂਗੇ ਇਹਦੇ, ਠੀਕ ਹੈ। ਜੇ ਆਪਾਂ ਸਾਈਡ ਤੇ ਬੈਲਟ ਪਾਉਣੇ ਤਾਂ ਵੀ ਉਨੇ ਕੱਪੜਾ ਬਚਣਾ ਹੈ ਜੀ, ਜੇ ਉੱਪਰੋਂ ਪਾਉਣੇ ਤਾਂ ਵੀ ਉਨੇ ਬਚਣਾ ਹੈ ਜੀ, ਠੀਕ ਹੈ। ਹੁਣ ਕੱਪੜਾ ਉੱਪਰ ਐਕਸਟਰਾ ਹੈਗਾ ਹੈ ਜੀ, ਉੱਪਰੋਂ ਬੈਲਟ ਪਾਵਾਂਗੇ। ਐਸ ਕਰਕੇ ਪਹਿਲਾਂ ਬੈਲਟ ਦੇ ਕੱਪੜੇ ਨਿਸ਼ਾਨ ਲਾ ਲਾਂਗੇ ਆਪਾਂ 7.5 ਇੰਚ ਦੇ। 7.5 ਇੰਚ ਕੱਪੜੇ ਦੀ ਕਟਿੰਗ ਪਹਿਲਾਂ ਕਰ ਲਓ, ਚਾਹੇ ਆਪਾਂ ਸਾਰੇ ਨਿਸ਼ਾਨ ਲਾਉਣ ਤੋਂ ਬਾਅਦ। ਆਪਾਂ ਨੇ ਬੈਲਟ ਦਾ ਨਿਸ਼ਾਨ ਲਾ ਲਿਆ 7.5 ਇੰਚ ਦਾ ਜੀ, ਠੀਕ ਹੈ। ਹੁਣ ਆਪਣਾ ਇਹ 34 ਇੰਚ ਕੁੰਦੇ ਪਾਏ ਸੀਗੇ, ਇੱਥੇ ਹੀ ਆਪਾਂ ਨੇ ਮੂਹਰੀ ਪਾਉਣੀ ਹੈ ਜੀ। ਉਧਰ ਆਪਾਂ 13 ਇੰਚ ਦੇ ਪੱਲੇ ਲਾਏ ਸੀਗੇ, ਉਹ ਪੱਲੇ ਪੂਰੇ ਨੇ। ਇੱਥੇ ਆਪਾਂ 1.5 ਇੰਚ ਦਾ ਹੀ ਪਾਵਾਂਗੇ, ਜਿਹੜਾ ਖਰਚਾ ਪੱਲੇ ਦੇ ਕੁੰਦੇ ਨੂੰ ਜੋੜਨ ਵਾਸਤੇ ਖਰਚਾ ਪਾਵਾਂਗੇ, ਠੀਕ ਹੈ। ਉਹ ਸਾਹਮਣੇ ਸਿਰੇ ਤੋਂ ਆਪਾਂ ਉਲਟ ਪਾਸੇ ਪਾ ਲਾਂਗੇ ਜੀ। ਹੁਣ ਆਪਾਂ ਦੂਜੇ ਪਾਸੇ ਤੇ ਵੀ ਕੁੰਦੇ ਨਿਸ਼ਾਨ ਲਾ ਲਿਆ ਜੀ, ਉਲਟ ਸਾਈਡ ਲਾਉਣਾ ਹੈ ਜੀ ਇਹ, ਠੀਕ ਹੈ। ਇਹ ਨਿਸ਼ਾਨ ਲਾ ਕੇ ਆਪਾਂ ਤਿਰਛੀ ਕਾਟ ਪਾ ਲੈਣੀ salwar ਦੀ। ਆ ਦੇਖੋ, ਨਿਸ਼ਾਨ ਨਾਲ ਨਿਸ਼ਾਨ ਅਟੈਚ ਕਰ ਲੈਣੇ ਆ ਜੀ।
ਮੂਹਰੀ ਇੱਕ ਸਿਰੇ ਲੈ ਕੇ ਦੂਜੀ ਮੂਹਰੀ ਤੱਕ ਆਪਾਂ ਨੇ ਇਹ ਕਾਟ ਪਾ ਲਈ ਹੈ ਜੀ, ਠੀਕ ਹੈ। ਤੇ ਆਪਾਂ ਇਹ ਕੱਟ ਕਰ ਦਾਂਗੇ ਉੱਪਰ ਉੱਪਰ ਜਿੱਥੇ ਨਿਸ਼ਾਨ ਲਾਏ ਆ। ਸਭ ਤੋਂ ਪਹਿਲਾਂ ਆਪਾਂ ਬੈਲਟ ਲਾ ਦਿੰਦੇ ਆ ਜੀ। ਬੈਲਟ ਲਾਉਣ ਤੋਂ ਬਾਅਦ ਕੁੰਦੇ ਕੱਟ ਕਰ ਲਾਂਗੇ ਜੀ। ਇਹ ਨਿਸ਼ਾਨ ਦੇ ਉੱਪਰ ਉੱਪਰ ਕਟਿੰਗ ਕਰਨੀ ਹੈ ਜੀ, ਘੱਟ ਵੱਧ ਨਹੀਂ ਕਰਨੀ। ਕਈ ਵਾਰੀ ਕੁੰਦੇ ਘੱਟ ਵੱਧ ਕੱਟੇ ਜਾਂਦੇ ਕਿਉਂਕਿ ਰੇਬ ਕੱਪੜਾ ਹੁੰਦਾ ਹੈ ਜੀ। ਆਪਾਂ ਇਸ ਸਲਵਾਰ ਦੇ ਕੁੰਦੇ ਕੱਟ ਕਰ ਲਏ ਸੀਗੇ, ਇਹ ਡਬਲ ਕਰਕੇ ਰੱਖ ਲਏ ਕੁੰਦੇ ਜੀ, ਕਿਉਂਕਿ ਆਪਾਂ ਹੁਣ ਆਸਣ ਕੱਢਣਾ ਜੀ ਵਿੱਚੋਂ। ਆਸਣ ਦੇਖੋ ਕਿਵੇਂ ਪਾਉਣਾ ਹੈ ਜੀ। ਆਪਾਂ 9 ਇੰਚ ਆਸਣ ਲੈਣਾ ਜੀ, ਉਹ ਸਾਹਮਣੇ ਵੱਲ ਮੂਹਰੀ ਹੈ ਜੀ, ਉਹ ਫਰੰਟ ਸਾਈਡ ਲੈਣਾ ਜੀ। ਤੇ ਆਸਣ ਲਵਾਂਗੇ 9 ਇੰਚ ਦਾ। ਆ ਦੇਖੋ, ਜਿੱਥੇ ਆਪਣਾ 9 ਇੰਚ ਆਉਂਦਾ ਹੈ ਜੀ, ਉੱਥੇ ਨਿਸ਼ਾਨ ਲਾ ਲੈਣਾ ਆਪਾਂ ਨੇ, ਠੀਕ ਹੈ। ਨਿਸ਼ਾਨ ਲਾਏ ਤੇ ਬਾਅਦ ਆਪਾਂ ਨੇ ਕੱਟ ਕਰ ਦੇਣਾ ਜੀ। ਇਹ ਆਪਣਾ ਆਸਣ ਹੋ ਜਾਊਗਾ ਸੈਂਟਰ ਸਿਲਾਈ ਸਲਵਾਰ ਦੀ। ਆਪਾਂ ਇਹ ਸਲਵਾਰ ਕੁੰਦੇ ਦੀ ਕਟਿੰਗ ਕਰ ਲਈ ਹੈ ਜੀ। ਇੱਥੇ ਕੋਈ ਐਕਸਟਰਾ ਕੱਟ ਨਹੀਂ ਪੈਣੀ ਹੈ ਜੀ ਇਹਨਾਂ ਦੇ, ਕਿਉਂਕਿ ਆਂਟੀ ਲੰਬੇ ਨੇ ਇਹ, ਜਿਹਨਾਂ ਦੇ ਸੂਟ ਕੱਟ ਕਰ ਰਹੇ ਆ ਜੀ, ਠੀਕ ਹੈ। ਲੰਬਾਈ ਐਡਜਸਟ ਹੋ ਜਾਂਦਾ ਜੀ ਸਾਰਾ ਘੇਰਾ ਆਪਣਾ ਸਲਵਾਰ ਦਾ। ਤੇ ਹੁਣ ਆਪਾਂ ਬੈਲਟ ਕੱਟ ਕਰ ਲੈਂਦੇ ਹਾਂ ਜੀ। ਬੈਲਟ ਦੀ ਲੰਬਾਈ ਹੈਗੀ 24 ਇੰਚ ਤਿਆਰ ਹੈ ਜੀ, ਠੀਕ ਹੈ। ਤੇ ਆਪਾਂ 25 ਇੰਚ ਕਟਿੰਗ ਕਰਾਂਗੇ, ਅੱਧਾ ਦੇ ਵਿੱਚ ਆ ਜਾਊਗਾ ਜੀ। 1 ਇੰਚ ਫਾਲਤੂ ਕਟਿੰਗ ਕਰਨੀ ਹੈ ਜੀ ਬੈਲਟ ਦੀ। ਇੱਥੋਂ ਆਪਾਂ ਕੱਟ ਕਰ ਲਾਂਗੇ ਜੀ। 5 ਇੰਚ ਬੈਲਟ ਤਿਆਰ ਸੀਗੀ, 7.5 ਇੰਚ ਕਟਿੰਗ ਕਰੀ ਹੈ ਜੀ, 2.5 ਇੰਚ ਫਾਲਤੂ। ਜੇ ਤੁਸੀਂ 4 ਇੰਚ ਦੀ ਬੈਲਟ ਪਾਉਣਾ ਚਾਹੁੰਦੇ ਹੋ ਸਲਵਾਰ ਵਿੱਚ, ਤਾਂ ਤੁਸੀਂ ਉਹਦੇ ਕੁੰਦਿਆਂ ਦੀ ਲੰਬਾਈ ਵਧਾ ਸਕਦੇ ਹੋ, ਠੀਕ ਹੈ। ਤੇ ਆਪਾਂ ਉੱਪਰੋਂ ਵੀ ਕੱਪੜਾ ਵੱਖ ਕਰ ਦਾਂਗੇ ਜੀ। ਇਹ ਕੱਪੜਾ ਰੱਖ ਕੇ ਕਟਿੰਗ ਕਰਨਾ ਹੈ, ਹੱਥ ਚ ਆ ਕੇ ਕਟਿੰਗ ਨਹੀਂ ਕਰਨਾ ਹੈ ਜੀ, ਪੱਲੇ ਘੱਟ ਵੱਧ ਹੋ ਜਾਂਦੇ ਆ। ਹੁਣ ਆਪਾਂ ਕਮੀਜ਼ ਦੀ ਕਟਿੰਗ ਕਰਾਂਗੇ ਜੀ, ਠੀਕ ਹੈ। ਸਭ ਤੋਂ ਪਹਿਲਾਂ ਲੰਬਾਈ ਦੇਖ ਲਓ ਜੀ, ਨਾਪ ਦੇਖ ਲਓ ਜੀ। ਛਾਤੀ ਹੈਗੀ ਹੈ ਫੀਡਿੰਗ 20 ਇੰਚ, ਕਮਰ 18 ਹੈ ਜੀ, ਹਿੱਪ 23 ਹੈ, ਸਾਈਡ ਸਿਲਾਈ 16.5 ਪਰ ਤਿਆਰ ਹੈ ਜੀ, ਠੀਕ ਹੈ। 12.5 ਪਰ ਤਿਆਰ ਪਲੇਟਾਂ ਪਾਉਣੀ ਹੈ ਜੀ, ਮਤਲਬ 13 ਇੰਚ ਪਰ ਨਿਸ਼ਾਨ ਲਾਉਣੇ ਜੀ ਆਪਾਂ ਨੇ। ਤੀਰਾ ਵੀ 13 ਹੈ ਜੀ ਤੇ ਫਰੰਟ 13.5 ਹੈ ਜੀ। ਇਹਦੇ ਅਕੋਰਡਿੰਗ ਆਪਾਂ ਸਾਰੀ ਕਟਿੰਗ ਕਰਾਂਗੇ ਕਮੀਜ਼ ਦੀ। ਆਪਾਂ ਤੀਰਾ ਨਾਪਾਂਗੇ ਜੀ। ਹੁਣ 6.5 ਇੰਚ ਤੀਰਾ ਲੈਣਾ ਜੀ ਫਿਟਿੰਗ ਦੇ ਹਿਸਾਬ ਨਾਲ। ਜਿਹੜੀ 20 ਤੱਕ ਨਾਪ ਹੈ ਜਿਨ੍ਹਾਂ ਦੇ, ਉਹਨਾਂ 6.5 ਇੰਚ ਤੀਰਾ ਲੈਣਾ ਹੈ ਜੀ। 7 ਇੰਚ ਆਪਾਂ ਇਹਨਾਂ ਮੋਢੇ ਲੈ ਲਾਂਗੇ ਜੀ, ਠੀਕ ਹੈ। 6.5 ਇੰਚ ਤੀਰਾ ਤੇ 7 ਇੰਚ ਮੋਢੇ ਕਟਿੰਗ ਕਰਾਂਗੇ। ਉਸ ਤੋਂ ਬਾਅਦ ਫਿਟਿੰਗ ਦੇਖ ਲਾਂਗੇ, 20 ਇੰਚ ਫਿਟਿੰਗ ਹੈ ਜੀ, ਇਹਦਾ ਹਾਫ ਕਰ ਲਾਂਗੇ ਜੀ। 10 ਇੰਚ ਪਰ ਨਿਸ਼ਾਨ ਲਾਵਾਂਗੇ, ਠੀਕ ਹੈ। ਇੱਥੇ 7 ਇੰਚ ਕਮਰ ਨਿਸ਼ਾਨ ਲਾਵਾਂਗੇ ਜੀ।
ਠੀਕ ਹੈ। ਉਸ ਤੋਂ ਬਾਅਦ ਆਪਾਂ ਕਮਰ ਨਹੀਂ ਨਾਪਣੀ ਹੈਗੀ, ਸਿੱਧਾ ਆਪਾਂ ਸਾਈਡ ਸਿਲਾਈ ਲਾਵਾਂਗੇ ਜੀ। 16.5 ਪਰ ਤਿਆਰ ਹੈ ਜੀ। 17 ਇੰਚ ਪਰ ਆਪਾਂ ਨਿਸ਼ਾਨ ਲਾਵਾਂਗੇ ਜੀ, ਅੱਧਾ ਇੰਚ ਵੱਧ। ਤੇ ਇੱਥੋਂ ਇਹਨਾਂ ਦੀ 23 ਇੰਚ ਹਿੱਪ ਹੈ ਜੀ, 11 ਇੰਚ। ਸਿੰਪਲ ਕਮੀਜ਼ ਬਣਾਉਣਾ ਹੈ ਜੀ, ਕੋਈ ਲੈਸ ਵਗੈਰਾ ਨਹੀਂ ਲਾਉਣੀ ਹੈਗੀ। ਠੀਕ ਹੈ। ਹੁਣ ਇੱਥੇ ਦੇਖੋ ਜੀ, ਆਪਾਂ ਇਹ ਕਾਟ ਪਾ ਦਾਂਗੇ। ਕਾਟ ਫਿਟਿੰਗ ਦੇ ਅਕੋਰਡਿੰਗ ਹੀ ਪਾਉਣੀ ਆ। ਇਹਦੇ 2 ਇੰਚ ਕਾਟ ਪਾਓਗੇ, ਹਰੇਕ ਦੀ ਕੱਟ ਅੱਡ ਪੈਣੀ ਹੈ ਜੀ। ਇੱਥੋਂ ਸਿੱਧਾ 2 1.5 ਇੰਚ ਤੋਂ ਇੱਥੋਂ ਕਾਟ ਚੱਕ ਕੇ ਫਿਟਿੰਗ ਦੇ ਨਿਸ਼ਾਨ ਦੇ ਵਿੱਚ ਕ੍ਰਾਸ ਕਰ ਦਾਂਗੇ ਜੀ। ਠੀਕ ਹੈ। ਜੇ ਆਪਾਂ ਡੂੰਘੀ ਕਾਟ ਨੀਚੇ ਤੱਕ ਪਾਉਣੀ, ਕਾਟ ਤੱਕ, ਫਿਰ ਮੋਢੇ ਪਿੱਛੇ ਬੈਕ ਖਿੱਚ ਪੈਣ ਲੱਗ ਜਾਂਦੀ ਹੈ ਜੀ। ਠੀਕ ਹੈ, ਥੋੜੀ ਉੱਚੀ ਚੱਕ ਕੇ ਪਾਇਆ ਕਰੋ। ਆਪਾਂ ਹੁਣ ਫਰੰਟ ਦਾ ਨਿਸ਼ਾਨ ਲਾਵਾਂਗੇ। 13.5 ਇੰਚ ਫਰੰਟ ਤਿਆਰ ਹੈ ਜੀ ਇਹਨਾਂ ਦਾ। 14 ਇੰਚ ਪਰ ਨਿਸ਼ਾਨ ਲਾਵਾਂਗੇ, ਅੱਧਾ ਅੱਧਾ ਇੰਚ ਬਾਹਾਂ 'ਚ ਆ ਜਾਊਗਾ ਜੀ। ਠੀਕ ਹੈ, ਇਹ ਨਿਸ਼ਾਨ ਫਰੰਟ ਦਾ ਹੈ ਜੀ, ਆਹ ਦੇਖੋ। ਠੀਕ ਹੈ, ਇਹ ਨਿਸ਼ਾਨ ਫਰੰਟ ਦਾ ਲੱਗ ਗਿਆ ਜੀ ਆਪਣਾ। ਠੀਕ ਹੈ ਜੀ, ਇਹ ਆਪਾਂ ਨਿਸ਼ਾਨ ਫਰੰਟ ਦਾ ਲਾ ਲਿਆ ਜੀ। ਆ ਫਿਟਿੰਗ ਬਾਰੇ ਬਾਅਦ ਤੇ ਪਹਿਲਾਂ ਆਪਾਂ ਪਲੇਟਾਂ ਦੀ ਕਰਦੇ ਹਾਂ ਜੀ। 12.5 ਇੰਚ 'ਤੇ ਪਲੇਟਾਂ ਤਿਆਰ ਆ ਜੀ ਇਹਨਾਂ ਦੀਆਂ। 13 ਇੰਚ 'ਤੇ ਪਲੇਟਾਂ ਪਾਵਾਂਗੇ। ਹਰ ਇੱਕ ਦੀਆਂ ਪਲੇਟਾਂ ਦਾ ਨਾਪ ਅੱਡ ਅੱਡ ਹੁੰਦਾ ਹੈ ਜੀ, ਨਾਪ ਲਿਆ ਕਰੋ। ਉਸ ਤੋਂ ਬਾਅਦ ਅੱਧਾ ਇੰਚ ਫਾਲਤੂ ਰੱਖਣਾ ਜੀ। ਠੀਕ ਹੈ, ਹੁਣ ਆਪਾਂ ਸਿੱਧੀਆਂ ਪਲੇਟਾਂ ਪਾ ਲੈਂਦੇ ਹਾਂ। 7 ਇੰਚ ਤਿਆਰ ਸਿੱਧੀਆਂ ਪਲੇਟਾਂ ਪਾਉਣੀਆਂ ਜੀ। 3.5 ਇੰਚ ਵਿੱਚ ਗੈਪ ਦੇਣਾ ਜੀ, ਨਿਸ਼ਾਨ ਲਾ ਲਾਂਗੇ ਜੀ। ਠੀਕ ਹੈ, ਹੁਣ ਤਿਰਛੀਆਂ ਪਲੇਟਾਂ ਆਪਾਂ 2 ਇੰਚ ਪਰ ਪਾਵਾਂਗੇ ਇਹਦੀਆਂ। ਇੱਕ ਪਲੇਟ ਸਾਹਮਣੇ ਹੀ ਪਾ ਲੈਣੀ ਜੀ। ਠੀਕ ਹੈ, ਤਿਰਛੀ ਜੋ ਸਿੱਧੀ ਪਲੇਟ ਨੂੰ ਕ੍ਰਾਸ ਕਰਦੀ ਜਾਵੇ। ਆ ਦੇਖੋ, ਸਿੱਧੀ ਪਲੇਟ ਦੇ ਸੈਂਟਰ ਦੇ ਨਿਸ਼ਾਨ ਲਾ ਲੈਣਾ ਆਪਾਂ ਨੇ। ਇਹ ਤਿਰਛੀ ਪਲੇਟ ਪਾਈ ਹੈ ਜੀ ਆਪਾਂ ਨੇ 2 ਇੰਚ ਦੀ, ਉਹਨੂੰ ਇੱਥੇ ਕੱਢ ਦੇਣਾ ਜੀ ਬਾਹਰ। ਠੀਕ ਹੈ ਜੀ, ਇੱਕ ਪਲੇਟ ਇਹ ਹੋ ਗਈ ਆਪਣੀ ਤੇ ਦੂਜੀ ਉਹ ਵੀ 2 ਇੰਚ ਪਰ ਪਾਉਣੀ ਹੈ। ਸਿੱਧੀ ਪਲੇਟ ਤੇ ਤਿਰਛੀ ਪਲੇਟ ਦਾ ਸੈਂਟਰ ਹੋ ਗਈ ਮੋਢਿਆਂ ਵਾਲੀ, ਤੇ ਮੋਢਿਆਂ ਦੀ ਪਲੇਟ। ਠੀਕ ਹੈ ਜੀ, ਐਦਾਂ ਪਲੇਟਾਂ ਪਾਉਣੀਆਂ ਜੀ। ਹੁਣ ਆਪਾਂ ਫਿਟਿੰਗ ਦੇਖ ਲੈਂਦੇ ਆ ਜੀ। ਪਲੇਟਾਂ ਤਾਂ ਆਪਣੀਆਂ ਪੈ ਗਈਆਂ ਜੀ। ਹੁਣ ਜਿਹੜੀ ਆਪਾਂ ਫਿਟਿੰਗ ਦਾ ਨਿਸ਼ਾਨ ਲਾਇਆ ਸੀ ਤਾਂ ਉਹਦੇ 3 ਇੰਚ ਹੇਠਾਂ ਅੱਧਾ ਇੰਚ ਵੱਧ ਰੱਖਣਾ ਹੈ। ਜਿਨ੍ਹਾਂ ਦੀ ਫੀਟਿੰਗ ਵੱਧ ਹੈ ਜੀ ਛਾਤੀ ਦੀ, ਉਹ ਅੱਧਾ ਇੰਚ ਵੱਧ ਰੱਖਿਆ ਕਰੋ, ਠੀਕ ਹੈ। ਸੋ ਐਦਾਂ ਹੋ ਜੂਗੀ ਫਿਟਿੰਗ ਇਹਨਾਂ ਦੀ, ਠੀਕ ਹੈ। ਇੱਥੋਂ ਦੀ ਥੋੜੀ ਗਲਾਈ ਦੇ ਦਾਂਗੇ। ਇਹ ਗਲਾਈ ਉਹਨਾਂ ਦੀ ਜਿਨ੍ਹਾਂ ਦੇ ਪੇਟ ਵਧੇ ਹੋਏ ਜਾਂ ਹਿੱਪ ਭਾਰੀ ਹੈ ਜੀ, ਸਿਰਫ ਗਲਾਈ ਉਹਨਾਂ ਦੀ ਦੇਣੀ ਹੈ ਜੀ। ਫਿਟਿੰਗਾਂ ਦੇਖ ਲਿਆ ਕਰੋ, ਨਾਪ ਦੇਖ ਲਿਆ ਕਰੋ ਹਰ ਇੱਕ ਦਾ, ਹਰ ਇੱਕ ਦਾ ਨਾਪ ਅੱਡ ਅੱਡ ਹੁੰਦਾ ਹੈ ਜੀ। ਆਪਾਂ ਇਹ ਮੋਢੇ ਦੀ ਕਾਟ ਪਾਵਾਂਗੇ ਪਹਿਲਾਂ, ਚਾਰੇ ਪੱਲੇ ਫੜ ਕੇ ਇਹ ਮੋਢੇ ਦੀ ਕਾਟ ਪਾਤੀ ਆਪਾਂ ਨੇ। ਇੱਥੋਂ ਵੀ ਜਿਹੜਾ ਫਾਲਤੂ ਕੱਪੜਾ ਉਹ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਤੇ ਹੁਣ ਇੱਕ ਪੱਲਾ ਚੱਕ ਕੇ ਇੱਕ ਹੇਠਾਂ ਛੱਡਣਾ ਹੈ ਜੀ, ਪਿਛਲਾ ਪੱਲਾ। ਫਰੰਟ ਦੀ ਕਾਟ ਪਾ ਦਾਂਗੇ। ਥੋੜੀ ਜਿਹੀ ਨੀਚੇ ਲੈ ਕੇ ਜਾਣੀ ਹੈ, ਠੀਕ ਹੈ। ਸਾਰੀਆਂ ਪਲੇਟਾਂ ਟੱਕ ਲਾ ਲਾਂਗੇ ਜੀ ਆਪਾਂ ਨਿਸ਼ਾਨ। ਆਪਾਂ 2.5 ਇੰਚ ਰੱਖ ਕੇ ਗਲ ਦਾ ਅੱਧੇ ਇੰਚ ਕਾਟ ਪਾ ਦਾਂਗੇ ਮੋਢੇ ਦੀ। ਇਹ ਜ਼ਰੂਰੀ ਹੈ ਜੀ ਪਾਉਣੀ, ਠੀਕ ਹੈ, ਇਹ ਜ਼ਰੂਰ ਪਾਇਆ ਕਰੋ। ਆਪਾਂ ਬੈਕ ਦੇ ਗਲੇ ਦੀ ਕਟਿੰਗ ਕਰ ਲਾਂਗੇ ਜੀ। 2.5 ਇੰਚ ਚੌੜਾਈ ਹੈ ਜੀ, 5.5 ਇੰਚ ਹੇਠਾਂ ਲਵਾਂਗੇ ਜੀ। ਇੱਥੋਂ ਵੀ 2.5 ਇੰਚ ਹੀ ਰੱਖਣਾ ਹੈ। ਆਹ ਦੇਖੋ, ਐਦਾਂ ਅੱਧੇ ਕੁ ਇੰਚ ਦੀ ਕਾਟ ਪਾਣੀ ਆਪਾਂ ਨੇ। ਕਮੀਜ਼ ਦੀ ਕਟਿੰਗ ਹੋ ਚੁੱਕੀ ਹੈ ਜੀ। ਆਪਾਂ ਨੇ ਪੂਰੇ ਸੂਟ ਦੀ ਉਹ ਕਟਿੰਗ ਕਰ ਲਈ ਹੈ ਜੀ, ਠੀਕ ਹੈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।